ਸੋ ਜਿਵੇਂ ਭਾਈ ਰਾਣਾ ਜੀ ਸਮਾਧੀ ਲਾ ਕੇ ਬੈਠੇ ਸੀ, ਉਹਨਾਂ ਦੇ ਕੋਲੋਂ ਭਾਈ ਲੱਖੂ ਪਹਿਲਾਂ ਡਾਕੂ ਹੁੰਦਾ ਸੀ, ਜਦੋਂ ਲੰਘਿਆ ਸੁੱਖਣਾ ਸੁੱਖ ਲਈ, ਮੁੜ ਕੇ ਵਾਪਸ ਆ ਕੇ ਸੁੱਖਣਾ ਮੂਹਰੇ ਰੱਖ ਦਿੱਤੀ। ਸੋ ਕਹਿਣ ਲੱਗਿਆ ਬਈ ਇਹ ਕਾਹਦੀ ਸੁੱਖਣਾ? ਕਹਿੰਦੇ ਜੀ ਤੁਹਾਡੀ ਸੁੱਖਣਾ ਸੁੱਖੀ ਸੀ। ਉਹ ਕਹਿਣ ਲੱਗਿਆ ਇਹ ਮਾੜਾ ਕੰਮ ਕੀਤਾ, ਮਾੜੇ ਕੰਮ ਦੇ ਪੈਸੇ ਅਸੀਂ ਨਹੀਂ ਲੈਂਦੇ, ਨਾ ਅਸੀਂ ਸੁੱਖਣਾ ਲੈਂਦੇ। ਸੋ ਜਦੋਂ ਇੰਨੀ ਗੱਲ ਕਹੀ, ਕਹਿੰਦੇ ਫਿਰ ਸ਼ਰਾਪ ਵੀ ਦੇ ਦਿਆਂਗੇ। ਸ਼ਰਾਪ ਦੇਣ ਲੱਗੇ ਤਾਂ ਫਿਰ ਚਰਨਾਂ ਤੇ ਡਿੱਗ ਪਿਆ। ਫਿਰ ਉਹ ਮੰਦਾ ਬੰਦਾ ਸੀ, ਉਹ ਵੀ ਫਿਰ ਮੁਖੋਂ ਸਲਾਹੁਣ ਲੱਗ ਪਿਆ ਭਾਈ ਪੁਰਾਣੇ ਨੂੰ। ਭਾਈ ਪੁਰਾਣਾ ਜੀ ਕਹਿਣ ਲੱਗੇ, ਜੇ ਤੂੰ ਇਹ ਸਾਰੇ ਕੰਮ ਛੱਡ ਕੇ 21 ਪਾਠ ਜਪਜੀ ਸਾਹਿਬ ਦੇ ਰੋਜ਼ ਕਰੇਂਗਾ ਤਾਂ ਤੈਨੂੰ ਮੈਂ ਬਖਸ਼ਾਂਗਾ। ਕਹਿੰਦਾ ਜੀ ਮੈਨੂੰ ਪਾਠ ਆਉਂਦਾ ਨਹੀਂ। ਕਹਿੰਦੇ ਸਿਖਾ ਮੈਂ ਦਿਆਂ। ਇਸ ਪ੍ਰਕਾਰ ਮੰਦੇ ਬੰਦੇ ਵੀ ਚੰਗੇ ਪਾਸੇ ਲੱਗ ਜਾਂਦੇ ਨੇ ਤੇ ਮੰਦੇ ਵੀ ਉਸ ਬੰਦੇ ਨੂੰ ਸਲਾਹੁੰਦੇ ਨੇ। ਸਾਧੂ ਮਹਾਤਮਾ ਤੁਰੇ ਜਾਣ, ਕਿੱਡਾ ਹੀ ਕੋਈ ਮਾੜਾ ਆਦਮੀ ਹੋਵੇ ਜ਼ਰੂਰ ਨਮਸਕਾਰ ਕਰਦਾ। ਮਹਾਤਮਾ ਜਾਂਦੇ ਨੇ। ਸੁਣਿਆ ਜੋਗ ਜੁਗਤ ਤਨ ਭੇਦ, ਨਾਮ ਦੇ ਸਰਵਣ ਕਰਨੇ ਕਰਕੇ ਜੋਗ ਦੀ ਜੁਗਤੀ ਆ ਜਾਂਦੀ ਹੈ। ਸਰੀਰ ਦੇ ਸਾਰੇ ਭੇਦ ਪਤਾ ਲੱਗ ਜਾਂਦੇ ਨੇ। ਜੋਗ ਜੁੜਨ ਦੀ ਜੁਗਤੀ, ਤਨ ਸਰੀਰ ਦੇ ਭੇਦ 72 ਕਰੋੜ 72
ਆਪਣੇ ਸਰੀਰ 'ਚ ਕੰਮ ਕਰਦੇ। ਜੇ ਨਾੜੀਆਂ ਆਪਣੀਆਂ ਸਰੀਰ ਦੀਆਂ ਕੱਲੀ ਕੱਲੀ ਜੋੜ ਕੇ ਧਰਤੀ ਦੁਆਲੇ ਘੁਮਾ ਦਈਏ, ਚਾਰ ਚੱਕਰ ਆ ਜਾਂਦੇ। ਇੰਨਾ ਵੱਡਾ ਸਰੀਰ ਦੇ ਅੰਦਰ ਜੰਜਾਲ ਹੈ। ਜਿਵੇਂ ਅੱਜ ਕੱਲ ਐਸੀਆਂ ਹੁਣ ਮਸ਼ੀਨਾਂ ਆ ਗਈਆਂ ਨੇ ਵੀ ਬੰਦੇ ਨੂੰ ਵਿੱਚ ਖੜਾ ਕਰਕੇ ਕੱਲੀ ਕੱਲੀ ਨਾੜੀ ਦਿਖ ਜਾਂਦੀ ਉਹਦੀ ਕਿੱਥੇ ਬਿਮਾਰੀ ਹੈ। ਮਹਾਤਮਾ ਨੂੰ ਸਾਹਮਣੇ ਬੰਦਾ ਖੜਾ ਹੋਵੇ, ਕਹੇ ਜੀ ਪਤਾ ਹੀ ਨਹੀਂ ਲੱਗਦਾ ਰੋਗ ਕੀ ਹੈ। ਮਹਾਤਮਾ ਸਾਰੇ ਸਰੀਰ ਨੂੰ ਦੇਖ, ਇੱਕ ਇੱਕ ਨਾੜੀ ਦਾ ਪਤਾ ਹੁੰਦਾ ਉਹਨਾਂ ਨੂੰ। ਕਹਿਣਗੇ ਅੱਛਾ, ਦੱਸਦੇ ਨਹੀਂ ਹੁੰਦੇ। ਕੋਈ ਬੰਦਾ ਕਹੇ ਮੇਰੀ ਬਾਬਾ ਜੀ ਛਾਤੀ ਦਰਦ ਰਹਿੰਦਾ, ਡਾਕਟਰ ਕਹਿੰਦੇ ਤੂੰ ਹੁਣ ਬਚਣਾ ਨਹੀਂ, ਕੈਂਸਰ ਸੀ ਉਹਨੂੰ। ਮਹਾਤਮਾ ਕੋਲ ਚਲਿਆ ਗਿਆ, ਕਹਿੰਦੇ ਮੈਨੂੰ ਠੀਕ ਕਰੋ। ਉਹ ਠੀਕ ਅਸੀਂ ਕੀ ਕਰਨਾ ਤੈਨੂੰ, ਆਹ ਹਰੀਆਂ ਮਿਰਚਾਂ ਲਿਆ ਇੱਥੋਂ। ਹਰੀਆਂ ਮਿਰਚਾਂ ਦਾ ਇੱਕ ਬੁੱਕ ਭਰ ਲਿਆਂਦਾ ਉਹਨੇ, ਉਹਦੇ ਸੋਟੇ 'ਚ ਪਾ ਕੇ ਰਗੜਿਆ, ਰਗੜ ਕੇ ਮਹਾਤਮਾ ਖਾ ਗਏ ਸਾਰੀਆਂ ਮਿਰਚਾਂ। ਕਹਿੰਦੇ ਜਾ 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 ਕੇ ਆਪਣਾ ਕੰਮ ਕਰਿਆ ਕਰ, ਕੁਛ ਨਹੀਂ ਹੁੰਦਾ ਤੈਨੂੰ, ਦੌੜ ਜਾ। ਉਹ ਤੁਰੇ ਜਾਂਦੇ ਰਸਤੇ 'ਚ ਬੰਦੇ ਨੂੰ ਉਲਟੀ ਆ ਗਈ, ਜਾਂ ਉਲਟੀ 'ਚ ਦੇਖਦਾ ਕਿ ਉਹ ਹਰੀਆਂ ਮਿਰਚਾਂ ਉਹਦੀ ਉਲਟੀ 'ਚ ਆ ਗਈਆਂ ਸਾਰੀਆਂ। ਖਾਧੀਆਂ ਮਹਾਤਮਾ ਨੇ, ਨਿਕਲੀਆਂ ਉਧਰ ਨੇ, ਇਹਦਾ ਕੋਈ ਹਿਸਾਬ ਨਹੀਂ। ਚੰਗਾ ਭਲਾ ਹੋ ਗਿਆ ਬੰਦਾ, ਉਹ ਠੀਕ ਹੋ ਗਿਆ। ਸੋ ਇਸ ਕਰਕੇ ਮਹਾਰਾਜ ਕਹਿੰਦੇ ਨੇ ਇਹ ਜਿਹੜੇ ਜੋਗ ਦੀਆਂ ਜੁਗਤੀਆਂ ਨੇ, ਸਰੀਰ ਦੇ ਭੇਦ ਨੇ, ਇਹ ਨਾਮ ਦੇ ਸ਼ਰਵਣ ਕਰਕੇ ਸੁਤੇ ਹੀ ਅੰਦਰੋਂ ਪਰਦੇ ਖੁੱਲਣੇ ਸ਼ੁਰੂ ਹੋ ਜਾਂਦੇ ਨੇ।
ਮੂਲਾਧਾਰ ਪੜਦਾ, ਉਹ ਜਿਹੜਾ ਰੀੜ੍ਹ ਦੀ ਹੱਡੀ ਦੇ ਬਿਲਕੁਲ ਥੱਲੇ ਜਾ ਕੇ ਆਉਂਦਾ ਜੋੜ ਦੇ ਵਿਚਕਾਰ, ਤੇ ਮੂਲਾਧਾਰ, ਇਹ ਜਿਹੜਾ ਮੂਲਾਧਾਰ ਪੜਦਾ ਹੈ, ਆਮ ਹਿੰਦੂ ਮੱਤਾਂ ਵਿੱਚ ਵੀ ਇਹਦਾ ਜ਼ਿਕਰ ਆਉਂਦਾ, ਵੈਸੇ ਅਭਿਆਸੀਆਂ ਨੂੰ ਵੀ ਦਿਖਣ ਲੱਗ ਜਾਂਦੇ ਨੇ। ਇੱਥੇ ਵੈਸੇ ਗਣੇਸ਼ ਦਾ ਵਾਸਾ ਉਹਨਾਂ ਨੇ ਮੰਨਿਆ, ਲਾਲ ਰੰਗ, ਪੰਜ ਪੱਤਰੇ ਨੇ ਇਹਦੇ। ਜਦੋਂ ਅਭਿਆਸ ਕਰਦੇ ਅਭਿਆਸੀ ਤਾਂ ਉਹਨਾਂ ਨੂੰ ਪਤਾ ਲੱਗਦਾ ਇਸ ਗੱਲ ਦਾ। ਸੋ ਇਸ ਕਰਕੇ ਇਹਦਾ ਜਿਹੜਾ ਰੰਗ ਲਾਲ ਹੈ, ਸਾਦਾ ਲਾਲ ਰੰਗ। ਇਸ ਤਰ੍ਹਾਂ ਇਹ ਸਰੀਰ ਦੇ ਅੰਦਰ ਜੋਗ ਦੀਆਂ ਜੁਗਤੀਆਂ ਕਰਕੇ ਤਨ ਦੇ ਭੇਦ ਪਤਾ ਲੱਗਦੇ ਨੇ ਇਨਸਾਨ ਨੂੰ ਕਿ ਅੰਦਰ ਮੇਰੇ ਕੀ ਹੈ। ਇਸ ਪ੍ਰਕਾਰ ਇਹਦੇ ਉੱਤੇ ਜਿਹੜਾ ਸੁਧਾਰਾਸਤਾਨ ਚੱਕਰ ਆਉਂਦਾ ਹੈ ਕਾਮ ਕੁੰਡੇ ਦੇ ਉੱਪਰਲੇ ਪਾਸੇ, ਉਸ ਚੱਕਰ ਦੇ ਵਿੱਚ 6 ਪੱਤੇ ਨੇ, 6 ਪੱਤਰੇ ਹਨ। ਤੇ ਉਹਦਾ ਜਿਹੜਾ ਰੰਗ ਹੈ ਉਹ ਫਿਰ ਆ ਕਰਕੇ ਪੀਲਾ ਰੰਗ। ਉੱਥੇ ਉਹਨਾਂ ਨੇ ਵਾਸਾ ਮੰਨਿਆ ਆ ਕੇ ਬ੍ਰਹਮਾ ਦਾ, ਸ੍ਰਿਸ਼ਟੀ ਦੀ ਉਤਪਤੀ ਦਾ, ਬ੍ਰਹਮਾ ਦਾ ਵਾਸਾ, ਇਹ ਰੰਗ, ਇੰਨੇ ਚੱਕਰ, ਇਹ ਸਾਰੀਆਂ ਚੀਜ਼ਾਂ। ਫਿਰ ਧੁੰਨੀ ਦੇ ਵਿੱਚ ਵਾਸਾ ਮੰਨਿਆ ਆ ਕਰਕੇ ਇਹਨਾਂ ਨੇ ਵਿਸ਼ਨੂੰ ਦਾ। ਜਿਹੜਾ ਵਿਸ਼ਨੂੰ ਦਾ ਵਾਸਾ ਹੈ, ਜਿੱਥੇ ਆ ਕਰਕੇ ਉਹਨਾਂ ਦੇ ਚੱਕਰ ਆਉਂਦੇ ਨੇ, ਪਹਿਲਾਂ ਇਹ 5 ਪੱਤਰੇ ਨੇ, ਫਿਰ 6 ਨੇ, ਫਿਰ 4। ਇਹ ਪੱਤਰੇ ਹੁੰਦੇ ਨੇ ਅੰਦਰਲੇ ਪਾਸੇ, ਦਿਖਦੇ ਨਹੀਂ ਹਨ ਇਹ ਗੁਪਤ ਰੂਪ ਦੇ ਵਿੱਚ। ਤੇ ਇੱਥੇ ਆ ਕਰਕੇ ਜਿਹੜਾ ਵਾਸਾ ਮੰਨਿਆ ਹੈ, ਪਹਿਲਾਂ ਲਾਲ ਲਾਲ ਆਉਂਦਾ, ਫਿਰ ਪੀਲਾ, ਫਿਰ ਨੀਲਾ। ਧੁੰਨੀ ਦੇ ਵਿੱਚ ਨੀਲਾ ਰੰਗ ਦਿਖਦਾ। ਇਹ ਸਿਰਫ ਜਿਹੜਾ ਸੰਗਤ 'ਚ ਕੋਈ ਅਭਿਆਸੀ ਬੰਦਾ ਬੈਠਾ ਹੁੰਦਾ ਉਹਨੂੰ ਗਿਆਨ ਹੁੰਦਾ, ਆਮ ਬੰਦੇ ਨੂੰ ਇਹਨਾਂ ਚੀਜ਼ਾਂ ਦਾ ਗਿਆਨ ਨਹੀਂ ਹੁੰਦਾ। ਜਾਂ ਜਿਹਦੀ ਦਿਵ ਦ੍ਰਿਸ਼ਟੀ ਖੁੱਲਦੀ ਜਦੋਂ, ਉਦੋਂ ਇਹ ਰੰਗ ਸਾਹਮਣੇ ਆਉਂਦੇ ਨੇ, ਲਾਲ ਰੰਗ, ਫਿਰ ਪੀਲਾ ਰੰਗ, ਫਿਰ ਨੀਲਾ ਰੰਗ। ਇਹਨੇ ਆ ਕਰਕੇ 5 ਚੱਕਰ, ਫਿਰ 6 ਚੱਕਰ, ਫਿਰ 4 ਚੱਕਰ, ਇਹ ਜਿਹੜੇ ਆਉਂਦੇ ਨੇ ਪੱਤਰੇ ਆਉਂਦੇ ਨੇ। ਦਲ ਕਹਿੰਦੇ ਨੇ ਇਹਨਾਂ ਨੂੰ, ਦਲ ਵੀ ਕਹਿੰਦੇ ਨੇ। ਦਲ ਦਾ ਅਰਥ ਹੀ ਪੱਤਰੇ ਹੁੰਦਾ। ਰੰਗ ਆ ਗਿਆ, ਵਾਸਾ ਕਿਸ ਦਾ ਹੈ। ਉਸ ਤੋਂ ਬਾਅਦ ਜਿਹੜਾ ਹੈ ਇਹ ਇਹਨੂੰ ਮਣੀਪੂਰਕ ਚੱਕਰ ਕਹਿੰਦੇ ਨੇ, ਜਿਹੜਾ ਧੁੰਨੀ ਦੇ ਅੰਦਰ ਹੈ। ਮਣੀਪੂਰਕ ਤੋਂ ਬਾਅਦ ਹਿਰਦੇ 'ਚ ਅਨਾਹਤ ਚੱਕਰ ਆਉਂਦਾ। ਸੋ ਹਿਰਦੇ ਕਮਲ ਦੇ ਵਿੱਚ ਸ਼ਿਵ ਜੀ ਦਾ ਵਾਸ ਮੰਨਿਆ, ਪਰ ਮਹਾਰਾਜ ਕਹਿੰਦੇ ਹਿਰਦੈ ਕਮਲ ਮਹਿ ਹਰ ਕਾ ਵਾਸ। ਇੱਥੇ ਵੈਸੇ ਹਰੀ ਦਾ ਵਾਸਾ ਹੈ। ਇੱਥੇ 12 ਪੱਤਰੇ ਨੇ, ਇਹਦਾ ਚਿੱਟਾ ਰੰਗ ਹੈ। ਇਹ ਚਿੱਟਾ ਰੰਗ ਜਦੋਂ ਅਭਿਆਸੀ ਅਭਿਆਸ ਕਰਦੇ ਨੇ, ਕਦੇ ਖੁੱਲਣਾ ਸ਼ੁਰੂ ਹੋ ਜਾਏ ਸਾਰਾ ਚੱਕਰ, ਤਾਂ ਫਿਰ ਚਿੱਟਾ ਰੰਗ ਇੱਥੇ ਨਜ਼ਰ ਆਉਂਦਾ।
ਇਸ ਤੋਂ ਬਾਅਦ ਹਿਰਦੇ ਤੋਂ ਬਾਅਦ ਵਿਸ਼ੁੱਧ ਚੱਕਰ ਆਉਂਦਾ ਜਿਹੜਾ ਕੰਠ ਦੇ ਵਿੱਚ ਆਪਣੇ, ਇਹਦੇ 16 ਪੱਤਰੇ ਨੇ। ਇਹਦਾ ਸਾਵਾਂ ਰੰਗ ਹੈ, ਥੋੜਾ ਥੋੜਾ ਹਰਾ ਜਿਹਾ ਰੰਗ ਹੈ ਇਹਦਾ, ਇੱਥੇ ਜੀਵ ਦਾ ਵਾਸਾ ਹੈ। ਫਿਰ ਇਸ ਤੋਂ ਬਾਅਦ ਜਿਹੜਾ ਅੱਗੇ ਆਉਂਦਾ ਤ੍ਰਿਕੁਟੀ ਤੋਂ ਥੱਲੇ ਆਗਿਆ ਚੱਕਰ ਨੱਕ ਦੀ ਜੜ ਦੇ ਵਿੱਚ, ਇਹਦਾ ਗੂੜਾ ਲਾਲ ਰੰਗ ਹੈ, ਗੂੜਾ ਲਾਲ ਰੰਗ, ਤੇ ਇੱਥੇ ਸਿਰਫ ਦੋ ਹੀ ਪੱਤਰੇ ਨੇ ਤੇ ਇੱਥੇ ਗੁਰੂ ਦਾ ਵਾਸਾ ਮੰਨਿਆ। ਜਾਂ ਉਹ ਇਹ 6 ਚੱਕਰ ਜਿਹੜੇ ਨੇ, ਪਦਮ ਤੇ ਨਿਰਵਾਣ ਦੋ ਚੱਕਰ ਜੋਗੀਆਂ ਨੇ ਹੋਰ ਵੀ ਮੰਨੇ ਨੇ, ਪਰ ਉਹਨਾਂ ਦੀ ਲੋੜ ਜੋਗੀਆਂ ਨੂੰ ਜ਼ਿਆਦਾ ਰਹਿੰਦੀ। ਉਹ ਗੁਰੂ ਨਾਨਕ ਦੇਵ ਜੀ ਜੋਗੀਆਂ ਨਾਲ ਹੀ ਤਾਂ ਵਾਰਤਾਲਾਪ ਕਰ ਰਹੇ ਨੇ, ਸਿੱਧਾਂ ਨਾਲ ਤਾਂ ਚਰਚਾ ਹੋ ਰਹੀ ਹੈ। ਇਸ ਕਰਕੇ ਉਹਨਾਂ ਨੂੰ ਦੱਸਣ ਵਾਸਤੇ ਕਹਿੰਦੇ ਨੇ, ਜਿੰਨੀ ਤੁਹਾਨੂੰ ਦੇਰ ਲੱਗਦੀ ਆ ਨਾ, ਹਜ਼ਾਰਾਂ ਵਰਸ ਲੱਗ ਜਾਂਦੇ ਨੇ ਇਹਨਾਂ ਚੱਕਰਾਂ ਨੂੰ ਸਾਧਣ ਵਾਸਤੇ, ਪਰ ਨਾਮ ਦੇ ਸੁਣਨੇ ਕਰਕੇ ਸੁਤੇ ਸਿੱਧੀ ਇਹ ਚੱਕਰ ਖੁੱਲਣੇ ਸ਼ੁਰੂ ਹੋ ਜਾਂਦੇ ਨੇ। ਜੋਗ ਦੀਆਂ ਜੁਗਤੀਆਂ, ਸਰੀਰ ਦੇ ਭੇਦ ਅੰਦਰੋਂ ਪਤਾ ਲੱਗਣ ਲੱਗ ਜਾਂਦੇ ਨੇ, ਕਿਉਂਕਿ ਆਪਣੇ 'ਚ ਕਿਸੇ ਨੇ ਕੀਤਾ ਤਾਂ ਹੁੰਦਾ ਨਹੀਂ। ਆਮ ਲੋਕ ਜਿਹੜੇ ਨੇ ਵੀ ਮਸ਼ੀਨੀ ਦੇ ਸਿੱਖ ਹੁੰਦੇ ਨੇ, ਬਣੇ ਬਣਾਏ ਸਿੱਖ, ਅੰਮ੍ਰਿਤ ਛਕ ਲਿਆ, ਇਧਰੋਂ ਤੋਂ ਦੋ ਚਾਰ ਕਿਤਾਬਾਂ ਪੜ੍ਹੀਆਂ। ਦੇਖੋ ਜੀ, ਇਹ ਸਿੱਖ ਨੂੰ ਇਹ ਚੀਜ਼ਾਂ ਨਹੀਂ ਕਹਿਣੀਆਂ ਚਾਹੀਦੀਆਂ, ਇਹ ਜੋਗ ਆਪਣਾ ਜੋਗ ਮਤ ਨਹੀਂ ਹੈ। ਪਰ ਇਹ ਗੱਲ ਹੈ ਵੀ ਤੁਸੀਂ ਹਲੇ ਚੱਲੇ ਹੀ ਕਿੱਥੇ ਹੋ, ਜਿਹੜੇ ਜ਼ੀਰੋ ਆਂਡੇ ਤੇ ਖੜੇ ਹੋ ਤੁਸੀਂ ਚੱਲੇ ਹੀ ਕਿੱਥੇ ਹਲੇ, ਤੁਸੀਂ ਤਾਂ ਕੰਮ ਕੋਈ ਸ਼ੁਰੂ ਹੀ ਨਹੀਂ ਕੀਤਾ ਹੈ। ਇਹ ਜਿਨ੍ਹਾਂ ਦੇ ਅੰਦਰ ਸ਼ੁਰੂ ਹੋ ਜਾਂਦਾ ਉਹਨਾਂ ਦੇ ਮੈਂ ਨਾਲ ਰਿਹਾ ਹੋਇਆ, ਮੈਂ ਸਾਰੀਆਂ ਚੀਜ਼ਾਂ ਖੁਦ ਦੇਖੀਆਂ ਹੋਈਆਂ ਨੇ। ਜਿਹੜੇ 101 ਜਪਜੀ ਸਾਹਿਬ ਦਾ ਪਾਠ ਕਰਦੇ, 150-150 ਪਾਠ ਕਰਦੇ, ਜਦ ਉਹਨਾਂ ਦੇ ਅੰਦਰੋਂ ਇਹ ਕੁੰਡਲਨੀ ਸੁਰਜੀ ਸਤਸੰਗਤ ਖੁੱਲਣੀ ਸ਼ੁਰੂ ਹੁੰਦੀ ਆ ਨਾ, ਬੜੀ ਆਵਾਜ਼ ਆਉਂਦੀ ਅੰਦਰੋਂ ਪੇਟ ਦੇ ਵਿੱਚੋਂ। ਫਿਰ ਮੈਨੂੰ ਕਹਿੰਦੇ ਆ ਮੇਰੇ ਜਰਾ ਢਿੱਡ ਨੂੰ ਕੰਨ ਲਾ ਕੇ ਦੇਖੀ। ਮੈਂ ਕਿਹਾ ਬੜੀ ਗੜੜ ਗੜੜ ਦੀ ਆਵਾਜ਼ ਆ ਰਹੀ ਅੰਦਰੋਂ। ਮੈਂ ਕਿਹਾ ਤੂੰ ਡਾਕਟਰ ਤੋਂ ਦਵਾਈ ਲੈ, ਤੇਰਾ ਤਾਂ ਕੰਮ ਖਰਾਬ ਹੋਇਆ, ਮੈਨੂੰ ਤਾਂ ਲੱਗਦਾ ਤੈਨੂੰ ਕੋਈ ਅੰਦਰੋਂ ਪੇਟ 'ਚ ਨੁਕਸ ਪੈ ਗਿਆ। ਉਹ ਅੱਗਿਓਂ ਹੱਸਣ ਲੱਗ ਪਿਆ, ਕਹਿੰਦਾ ਇਹ ਉਹ ਚੀਜ਼ ਨਹੀਂ ਹੈ, ਮੈਂ ਤਾਂ ਤੈਨੂੰ ਦਿਖਾਇਆ, ਮੇਰੀ ਕੁੰਡਲਨੀ ਖੁੱਲਣ ਲੱਗ ਪਈ ਹੈ। ਮੈਨੂੰ ਹੁਣ ਕੀ ਉਹਦਾ ਕੁੰਡਲਨੀ ਕੀ ਹੁੰਦੀ। ਹੌਲੀ ਹੌਲੀ ਕਰਦਿਆਂ ਕਰਦਿਆਂ ਜਦੋਂ ਉਹਦੀ ਅਵਸਥਾ ਇੰਨੀ ਉੱਚੀ ਚਲੀ ਗਈ, ਸਾਰੇ ਚੱਕਰ ਪਾਰ ਕਰ ਗਿਆ। ਹੁਣ ਉਹ ਸਾਨੂੰ ਆਵਾਜ਼ ਦਿਆ ਕਰੇ ਕਮਰੇ ਵਿੱਚੋਂ, ਆਈ ਜਰਾ ਗੱਲ ਸੁਣੀ। ਅਸੀਂ ਕਮਰੇ ਜਾਣਾ, ਖੱਬਾ ਸੱਜਾ ਦੇਖਣਾ, ਇੱਥੇ ਹੁਣ ਆਵਾਜ਼ ਮਾਰਦਾ ਸੀ, ਪਤਾ ਨਹੀਂ ਕਿੱਧਰ ਨੂੰ ਚਲਿਆ ਗਿਆ। ਜਦ ਅਸੀਂ ਵਾਪਸ ਮੁੜਨ ਲੱਗਣਾ, ਉਹਨੇ ਪਿਛਲੇ ਪਾਸਿਓਂ ਸਿਰ 'ਚ ਸਾਡੇ ਥੋਲਾ ਜਿਹਾ ਮਾਰ ਕੇ ਕਹਿਣਾ, ਓਏ ਮੈਂ ਤਾਂ ਤੁਹਾਡੇ ਇੱਥੇ ਪਿੱਛੇ ਖੜਾ ਸੀ। ਸਾਨੂੰ ਕਿੰਨੀ ਦੇਰ ਨਾਲ ਪਤਾ ਲੱਗਿਆ ਇਹਦੀ ਅਵਸਥਾ ਕਿੰਨੀ ਬਣ ਗਈ। ਮਹਾਂਪੁਰਸ਼ਾਂ ਨੇ ਦੱਸਿਆ, ਕਹਿੰਦੇ ਇਹ ਖੜਾ ਖੜਾ ਗੁਪਤ ਹੋ ਜਾਂਦਾ, ਅਲੋਪ ਹੀ ਹੋ ਜਾ ਕਰੇ ਖੜਾ ਖੜਾ। ਸੋ ਇਹੀ ਜਿਹੀ ਅਵਸਥਾ ਦੇ ਮਾਲਕ ਬਣਦੇ ਨੇ ਜਦੋਂ ਸੁਣਿਆ ਜੋਗ ਜੁਗਤ ਤਨ ਭੇਦ।
ਔਰ ਗੁਰਸਿੱਖ ਵਾਸਤੇ ਇਹ ਮਾਮੂਲੀ ਗੱਲਾਂ ਨੇ, ਇਹ ਚੱਕਰ ਬੰਨਣੇ ਜੋਗੀਆਂ ਲਈ ਇਹ ਬਹੁਤ ਵੱਡੀ ਗੱਲ ਹੈ। ਇਹ ਸਿਮਰਨ ਦੇ ਨਾਲ ਸੁਤੇ ਸਿੱਧੀ ਇਹ ਚੱਕਰ ਬੰਨੇ ਜਾਂਦੇ ਨੇ। ਕਿਸੇ ਕਿਸੇ ਨੂੰ ਪਟਿਆਲੇ 'ਚ ਕਿਰਪਾ ਹੋਈ ਹੈ, ਇਹ ਜੀ ਹੋਈ ਹੈ, ਜਿਨ੍ਹਾਂ ਨੇ ਕਾਫੀ ਕਾਫੀ ਪਾਠ ਕੀਤੇ ਨੇ। ਉਹ ਜਦੋਂ ਆ ਕੇ ਪੁੱਛਣ ਆਉਂਦੇ ਨੇ ਤਾਂ ਪਤਾ ਚੱਲਦਾ ਵੀ ਇਹਦੇ ਤਾਂ ਹੁਣ ਹਿਰਦੇ 'ਚ ਜਾਪ ਆ ਗਿਆ, ਇਹਦੇ ਕੰਠ ਵਿੱਚ ਜਾਪ ਹੈ, ਇਹਦੇ ਹੁਣ ਹਿਰਦੇ 'ਚ ਜਾਪ, ਇਹਦੇ 'ਚ ਨਾਭੀ 'ਚ ਜਾਪ ਹੈ, ਰੋਮਾਂ ਰੋਮਾਂ ਦੇ ਵਿੱਚ ਜਾਪ ਹੈ। ਇਉਂ ਗੁਰੂ ਨਾਨਕ ਦੇਵ ਜੀ ਕਹਿੰਦੇ ਜੇ ਕੰਨਾਂ ਨਾਲ ਨਾਉ ਸੁਣੋ, ਨਾਏ ਸੁਣਿਆ ਨਾਉ ਊਪਜੈ। ਵਾਹਿਗੁਰੂ ਵਾਹਿਗੁਰੂ ਕੰਨਾਂ ਨਾਲ ਸੁਣੀ ਜਾਓ ਤੇ ਆਪਣੇ ਆਪ ਹੀ ਅੰਦਰੋਂ ਆਵਾਜ਼ ਆਉਣ ਲੱਗ ਜਾਣੀ ਹੈ। ਪਰ ਇੰਨਾ ਅਭਿਆਸ ਕੋਈ ਕਰਦਾ ਨਹੀਂ, ਤਾਂ ਧਿਆਨ ਜ਼ਿਆਦਾ ਮਾਇਆ ਵਿੱਚ ਹੈ, ਪਦਾਰਥਾਂ ਵਿੱਚ ਹੈ, ਖਾਣ ਪੀਣ ਵਿੱਚ ਹੈ, ਕੱਪੜਿਆਂ ਵਿੱਚ ਹੈ, ਗਹਿਣਿਆਂ ਵਿੱਚ ਧਿਆਨ ਹੈ, ਬੱਚਿਆਂ ਵਿੱਚ ਧਿਆਨ ਹੈ। ਹਜ਼ਾਰਾਂ ਪਾਸੇ ਧਿਆਨ ਖਿੰਡਿਆ ਹੋਣ ਕਰਕੇ ਪਰਮੇਸ਼ਰ ਧਿਆਨ ਆਪਣਾ ਜੁੜਦਾ ਨਹੀਂ। ਜੇ ਕਿਤੇ ਵਾਹਿਗੁਰੂ ਦੀ ਕਿਰਪਾ ਹੋ ਜਾਏ, ਮਹਾਰਾਜ ਦੀ ਮਿਹਰ ਹੋ ਜਾਏ, ਸਿਰ ਤੇ ਹੱਥ ਰੱਖ ਦੇਣ ਆਪਣਾ, ਤਾਂ ਸਾਰੇ ਕੁਝ ਕਰਦਿਆਂ ਹੋਇਆਂ ਵੀ ਗੁਰਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿੰਨੀ ਵਿੱਚੇ ਮਾਇਆ ਪਾਇਆ, ਉਹ ਇੱਥੇ ਰਹਿ ਕੇ ਵੀ ਪ੍ਰਾਪਤ ਕਰ ਲੈਂਦੇ ਨੇ ਪਰਮੇਸ਼ਰ ਨੂੰ। ਸੁਣਿਆ ਸਾਸਤ ਸਿਮਰਤ ਵੇਦ, ਨਾਮ ਦੇ ਸ਼ਰਵਣ ਕਰਨੇ ਕਰਕੇ ਸ਼ਾਸਤਰ ਸਿਮਰਤੀਆਂ ਵੇਦ ਰਚੇ ਹਨ। 6 ਸ਼ਾਸਤਰ, 27 ਸਿਮਰਤੀਆਂ, ਚਾਰੇ ਵੇਦ। ਸ਼ਾਸਤਰ ਤੇ ਸਿਮਰਤੀਆਂ ਵਿਆਸ ਨੇ ਰਚੇ ਨੇ, ਜੇ ਹੋਰ ਮੁਨੀਆਂ ਨੇ ਰਚੇ ਨੇ। ਕਪਿਲ ਮੁਨੀ ਹੋਇਆ, 6 ਸ਼ਾਸਤਰ ਜਿਹੜੇ ਨੇ ਵੱਖੋ ਵੱਖਰੇ ਰਿਸ਼ੀਆਂ ਦੇ ਰਚੇ ਹੋਏ ਨੇ, 27 ਸਿਮਰਤੀਆਂ ਨੇ। ਇਹਨਾਂ ਨੇ ਵੀ ਤਾਂ ਪਹਿਲਾਂ ਨਾਮ ਨੂੰ ਸੁਣਿਆ। ਵੇਦ ਦੀਆਂ ਰਿਚਾਂ ਚਾਰ ਪਹਿਲਾਂ ਅਕਾਲ ਪੁਰਖ ਨੇ ਬ੍ਰਹਮਾ ਨੂੰ ਆਕਾਸ਼ ਬਾਣੀ ਰਾਹੀਂ ਚਾਰ ਲਾਈਨਾਂ ਦਿੱਤੀਆਂ, ਸਿਰਫ ਚਾਰ ਮਹਾਵਾਕ, ਅਹੰ ਬ੍ਰਹਮ ਅਸਮੀ, ਅਹੰ ਬ੍ਰਹਮ ਅਕਰੈ, ਇਸ ਕਰਕੇ ਚਾਰ ਲਾਈਨਾਂ ਹੀ ਸਿਰਫ ਦਿੱਤੀਆਂ, ਬਾਕੀ ਦੇ ਵੇਦ ਬ੍ਰਹਮਾ ਨੇ ਰਚੇ ਨੇ। ਸੋ ਇਸ ਕਰਕੇ ਸੁਣਿਆ, ਨਾਮ ਦੇ ਸ਼ਰਵਣ ਕਰਨੇ ਕਰਕੇ ਸ਼ਾਸਤਰ ਸਿਮਰਤੀਆਂ ਵੇਦ ਦੇ ਗਿਆਨ ਸੁਭਾਵਕ ਹੀ ਮਿਲ ਜਾਂਦੇ ਨੇ। ਜਦ ਪਹਿਲਾਂ ਵੀ ਆਪਾਂ ਸੁਣਿਆ, ਜਾਂ ਤੀਜੇ ਪਾਤਸ਼ਾਹ ਨੇ ਚੌਥੇ ਪਾਤਸ਼ਾਹ ਨੂੰ ਭੇਜਿਆ ਸੀ, ਲਾਹੌਰ ਮੁਕੱਦਮਾ ਕਰਤਾ ਸੀ ਬਈ ਮਹਾਰਾਜ ਦੀ ਕੀ ਲੋੜ ਹੈ, ਬਾਣੀ ਦੀ ਕੀ ਲੋੜ ਹੈ, ਬਾਉਲੀ ਸਾਹਿਬ ਦੀ ਕੀ ਲੋੜ ਹੈ। ਉਦੋਂ ਤੀਜੇ ਪਾਤਸ਼ਾਹ ਨੇ ਕਿਹਾ ਸੀ, ਮੂਲ ਮੰਤਰ ਦੇ 5 ਪਾਠ ਕਰਕੇ ਖੱਬੇ ਪਾਸੇ ਦੇਖਿਓ, ਸ਼ਾਸਤਰ ਸਿਮਰਤੀਆਂ ਵੇਦ ਪੁਰਾਣ ਸਭ ਤੁਹਾਡੇ ਕੋਲ ਖੜੇ ਹੋਣਗੇ ਆ ਕੇ। ਨਾਮ ਦੀ ਇੰਨੀ ਸ਼ਕਤੀ ਹੈ ਕਿਉਂਕਿ ਦਾਮ ਇਹਨਾਂ ਨੂੰ ਸਾਰੇ ਨਾਲੋਂ ਵੱਡਾ ਹੈ। ਸੋ ਤਾਈਓ ਸਤਿਗੁਰੂ ਮਹਾਰਾਜ ਕਹਿੰਦੇ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ।
ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਭ ਢੰਡੋਲ, ਉਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਸੁਣਿਆ, ਇਹ ਪਾਠ ਯਾਦ ਰੱਖਿਓ, ਸੁਣਿਆ, ਸੁਣੀਏ ਨਹੀਂ ਬੋਲਣਾ ਇਹਨੂੰ, ਬਿਹਾਰੀ ਤੇ ਸਿਹਾਰੀ ਦਾ ਧਿਆਨ। ਸੁਣਿਆ ਸਾਸਤ ਸਿਮਰਤ ਵੇਦ, ਜੇ ਗਿਆਨ ਪ੍ਰਾਪਤ ਕਰਨਾ ਸ਼ਾਸਤਰਾਂ ਦਾ, ਸਿਮਰਤੀਆਂ ਦਾ, ਵੇਦਾਂ ਦਾ, ਤਾਂ ਮਹਾਰਾਜ ਕਹਿੰਦੇ ਉਹ ਨਾਮ ਸਰਵਣ ਕਰਨ ਨਾਲ ਹੀ ਆ ਜਾਂਦਾ। ਨਾਨਕ ਭਗਤਾਂ ਸਦਾ ਵਿਗਾਸ, ਭਗਤਾਂ ਨੂੰ ਤਾਂ ਸਦਾ ਹੀ ਖੇੜਾ ਬਣਿਆ ਰਹਿੰਦਾ ਹਿਰਦੇ 'ਚ, ਕਿਉਂਕਿ ਨਾਮ ਦਾ ਵਾਸਾ ਹੋ ਗਿਆ। ਹਿਰਦਾ ਹਰ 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 ਧੁਨ ਉਪਜੀ। ਸੁਣਿਆ ਦੂਖ ਪਾਪ ਕਾ ਨਾਸ, ਨਾਮ ਦੇ ਸੁਣਨ ਕਰਕੇ ਹੌਲੀ ਹੌਲੀ ਦੁੱਖ ਅਤੇ ਪਾਪ ਆਪਣੇ ਆਪ ਹੀ ਨਾਸ ਹੋ ਜਾਂਦੇ ਨੇ। ਤੇ ਰੋਜ਼ ਬੰਦਾ ਨਾਮ ਸਰਵਣ ਕਰੇ, ਕਿਉਂ ਜਦੋਂ ਸਾਰੇ ਪਾਸਿਓਂ ਆਸ ਟੁੱਟ ਜਾਂਦੀ ਹੈ। ਪਹਿਲਾਂ ਤਾਂ ਆਪਣੀ ਆਸ ਕਈ ਥਾਈਂ ਹੁੰਦੀ ਹੈ, ਜਿਵੇਂ ਕੈਂਸਰ ਸੀ, ਬਹੁਤ ਤਕੜਾ ਮਰੀਜ਼, ਲੜਕੀ ਸੀ ਕੋਈ ਅਮਰੀਕਾ ਦੇ ਵਿੱਚ, ਪਰ ਡਾਕਟਰਾਂ ਨੇ ਕਿਹਾ ਵੀ ਹੁਣ ਸਾਡੇ ਵੱਲੋਂ ਤਾਂ ਜਵਾਬ ਹੈ, ਹੁਣ ਅਸੀਂ ਕੁਝ ਨਹੀਂ ਕਰ ਸਕਦੇ। ਉਹਦੇ ਮਾਂ ਬਾਪ ਬਹੁਤ ਰੋਣ, ਬੱਚੀ ਵੀ ਰੋਵੇ। ਡਾਕਟਰ ਅੰਗਰੇਜ਼ ਸੀ, ਕਹਿਣ ਲੱਗੇ ਇੱਕ ਗੱਲ ਦੱਸਾਂ, ਤੁਸੀਂ punjab ਦੇ ਰਹਿਣ ਵਾਲੇ ਹੋ, ਮੈਂ ਬਹੁਤ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਗਿਆ ਸੀ, ਮੈਂ ਉੱਥੇ ਇਸ਼ਨਾਨ ਵੀ ਕਰਕੇ ਆਇਆ, ਮੇਰਾ ਰੋਗ ਗੁਰੂ ਰਾਮਦਾਸ ਜੀ ਨੇ ਕੱਟਿਆ ਸੀ, ਮੈਨੂੰ ਉੱਥੇ ਯਕੀਨ ਹੈ, ਤੁਸੀਂ ਬੱਚੀ ਨੂੰ ਉੱਥੇ ਲੈ ਜਾਓ, 6 ਮਹੀਨੇ ਲਗਾਤਾਰ ਇਹਨੂੰ ਸਿਮਰਨ ਕਰਾਈ। ਵੈਸੇ ਇਹਦੀ ਉਮਰ ਤਾਂ 3 ਮਹੀਨੇ ਹੈ, ਜੇ ਉਹਨਾਂ ਨੇ ਕਿਰਪਾ ਕੀਤੀ ਹੋ ਸਕਦਾ ਉਹ ਮਿਹਰ ਕਰ ਦੇਣ। ਰੋਜ਼ ਇਸ਼ਨਾਨ 2 ਟਾਈਮ ਤੇ ਵਾਹਿਗੁਰੂ ਮੰਤਰ ਦਾ ਅਭਿਆਸ ਕਰਾਓ। ਜਦ ਉਹਦੇ ਮਾਂ-ਬਾਪ ਨੇ ਇੱਥੇ ਆ ਕੇ ਕਮਰਾ ਲੈ ਕੇ ਰਹਿਣ ਲੱਗ ਪਏ, ਸਿਮਰਨ ਕਰਾਉਣ ਲੱਗ ਪਏ, ਇਸ਼ਨਾਨ ਕਰਾਉਣ ਲੱਗ ਪਏ, 6 ਮਹੀਨਿਆਂ ਵਿੱਚੋਂ ਬੱਚੀ 9 ਬਰ 9 ਹੋ ਗਈ, ਬਿਲਕੁਲ ਕੋਈ ਰੋਗ ਉਹਦੇ ਅੰਦਰ ਰਿਹਾ ਹੀ ਨਹੀਂ, ਕਿਉਂਕਿ ਉਹਨੇ ਸਾਰੇ ਪਾਸੇ ਛੱਡ ਕੇ ਇੱਕ ਗੱਲ ਕਹੀ ਸੀ,
ਸਗਲ ਦੁਆਰ ਕਉ ਛਾੜ ਕੈ ਗਹਿਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ।
ਹੁਣ ਮਹਾਰਾਜ ਫਾਇਦਾ ਉਦੋਂ ਕਰਦੇ ਨੇ ਜਦੋਂ ਸਾਰੇ ਪਾਸਿਓਂ ਆਸ ਤੋੜ ਕੇ ਇੱਕ ਆਸ ਕਮਾਏ, ਇੱਕ guru granth sahib ਦੀ ਆਸ, ਗੁਰੂ ਰਾਮਦਾਸ ਦੀ ਆਸ ਲਾ ਕੇ ਜਦੋਂ ਬੈਠ ਗਏ ਵੀ ਤੁਸੀਂ ਠੀਕ ਕਰਨਾ ਮਹਾਰਾਜ, ਤਾਂ ਮਹਾਰਾਜ ਉਸ ਵਕਤ ਫਿਰ ਕਿਰਪਾ ਕਰਦੇ ਨੇ। ਐਸਾ ਹੈ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼। ਹਾਲੇ ਤਾਂ ਕੁਛ ਵੀ ਨਹੀਂ ਹੈ, ਸਧਾਰਨ ਜੀ ਬੁੱਧੀ ਚੋਂ ਆਪਾਂ ਸਧਾਰਨ ਜਿਹਾ ਉਪਦੇਸ਼ ਸੁਣਿਆ, ਪਰ ਜੇ ਆਪ ਗੁਰੂ ਨਾਨਕ ਦੇਵ ਜੀ ਕਿਰਪਾ ਕਰਨ, ਇਸ ਪੌੜੀ ਦੇ ਅਰਥ ਕਰਨ, ਤਾਂਹੀਓ ਸੋਝੀ ਪੈ ਸਕਦੀ ਹੈ। ਮਹਾਰਾਜ ਕਹਿੰਦੇ ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੁਹਿ ਤੇਤੀ, ਤੁਮਰਾ ਲਖਾ ਨਾ ਜਾਏ ਪਸਾਰਾ, ਇਹ ਬਿਧ ਸਜਾ ਪ੍ਰਥਮ ਸੰਸਾਰਾ। ਤੇਰੀ ਬਾਣੀ ਦਾ ਕੋਈ ਅੰਤ ਨਹੀਂ, ਅਗਾਧ ਬੋਧ ਬਾਣੀ ਹੈ।
ਜਿਵੇਂ ਅਸਮਾਨ ਦਾ ਕੋਈ ਅੰਤ ਨਹੀਂ, ਸਮੁੰਦਰ ਦਾ ਕੋਈ ਅੰਤ ਨਹੀਂ, ਇਸੇ ਪ੍ਰਕਾਰ gurbani ਦਾ ਤਾਂ ਕੋਈ ਅੰਤ ਹੈ ਹੀ ਨਹੀਂ ਨਾ। ਇਹ ਤਾਂ ਮਾੜਾ ਮੋਟਾ ਸਿੱਖ ਕੇ ਅੱਗੇ ਸੁਣਾ ਦੇਣਾ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੁੰਦੀ। ਗੱਲ ਤੇ ਜਦੋਂ ਆਪਣੀ ਆਪ ਅਵਸਥਾ ਬਣੇ ਉਹ ਸਾਰਿਆਂ ਨਾਲੋਂ ਵੱਡੀ ਚੀਜ਼ ਹੁੰਦੀ ਹੈ। ਤਾਂ ਤੁਸੀਂ ਸਾਧ ਸੰਗਤ ਆਪਣੀ ਅਵਸਥਾ ਬਣਾਉਣੀ ਹੈ, ਕੋਸ਼ਿਸ਼ ਕਰੋ, ਵਾਹਿਗੁਰੂ ਤੋਂ ਟਾਈਮ ਮੰਗੋ। ਮਹਾਰਾਜ ਇਹਨਾਂ ਜੰਜਾਲਾਂ ਚੋਂ ਕੱਢ ਕੇ ਸਾਨੂੰ ਵੀ ਸਿਮਰਨ ਦੀ ਦਾਤ ਬਖਸ਼ੋ। 12-12 ਘੰਟੇ ਦਾ ਸਿਮਰਨ ਮੰਗੋ, 24-24 ਘੰਟੇ ਵਾਹਿਗੁਰੂ ਤੋਂ ਮੰਗੋ, 24 ਘੰਟੇ ਤੇਰਾ ਨਾਮ ਜਪੀ ਜਾਈਏ। ਜਿੰਨਾ ਮੰਗ ਲਓਗੇ ਮਹਾਰਾਜ ਓਨਾ ਹੀ ਦੇਣਗੇ। ਮਹਾਰਾਜ ਕਹਿੰਦੇ ਗੁਰ ਸੇਵਾ ਤੇ ਨਾਮੇ ਲਾਗਾ, ਜੇ ਗੁਰੂ ਦੀ ਸੇਵਾ ਕਰੋਗੇ ਤਾਂ ਨਾਮ ਦੇ ਨਾਲ ਜੁੜ ਜਾਓਗੇ। ਸੋ ਸਤਿਗੁਰੂ ਮਹਾਰਾਜ ਕਹਿੰਦੇ ਇਸ ਕਰਕੇ ਸੇਵਾ ਕਰੋ, ਸੋ ਫਿਰ ਸਿਮਰਨ ਵੀ ਕਰੋ। ਸਿਮਰਨ ਵੀ ਉਹਦੀ ਸੇਵਾ ਹੈ। ਸੰਤ ਕੀ ਸੇਵਾ, ਗੁਰ ਕੀ ਸੇਵਾ, ਨਾਮ ਧਿਆਈਐ। ਨਾਮ ਧਿਆਉਣਾ ਹੀ ਵੱਡੀ ਸੇਵਾ ਹੈ। ਵਾਹਿਗੁਰੂ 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 ਵਾਹਿਗੁਰੂ। ਜੋਗ ਦੀਆਂ ਜੁਗਤੀਆਂ ਵਿੱਚ ਇੱਕ ਚੀਜ਼ ਇਹ ਵੀ ਦੇਖਣ ਵਿੱਚ ਆਉਂਦੀ ਹੈ ਕਿ ਧਾਰਨਾ, ਧਿਆਨ ਜਿਹੜਾ ਹੈ, ਧਿਆਨ ਕਰਦੇ ਨੇ ਜੋਗੀ ਲੋਕ, ਜਿਹੜਾ ਕਿ ਨਾਮ ਦੇ ਨਾਲ ਹੀ ਬਣ ਜਾਂਦਾ ਆਪਣਾ ਧਿਆਨ। ਕਿਸ ਤਰ੍ਹਾਂ ਦਾ ਧਿਆਨ, ਉਹਨਾਂ ਦੀ ਇੱਕ ਧਾਰਨਾ ਹੁੰਦੀ ਹੈ। ਉਹ ਕਈ ਸਾਲ ਖੜੇ ਹੋ ਕੇ ਇੱਕ ਤਪੱਸਿਆ ਕਰਦੇ ਨੇ, ਆਪਣੇ ਗੋਡਿਆਂ ਤੱਕ ਧਰਤੀ ਦਾ ਧਿਆਨ ਕਰਕੇ ਉਹ ਤਪੱਸਿਆ ਕਰਦੇ ਨੇ, ਧਰਤੀ ਦਾ ਧਿਆਨ। ਲੱਕ ਤੱਕ ਫੇਰ ਧਿਆਨ ਕਰਦੇ ਨੇ ਪਾਣੀ ਦਾ, ਫਿਰ ਖੜ ਜਾਂਦੇ ਨੇ ਸਮਾਧੀ ਲਾ ਕੇ ਜਾਂ ਬੈਠ ਜਾਂਦੇ ਨੇ, ਧਿਆਨ ਕਰਕੇ ਬੈਠਦੇ ਨੇ। ਨਾਭੀ ਆਪਣੀ ਧੁੰਨੀ ਤੱਕ ਉਹ ਧਿਆਨ ਕਰਦੇ ਨੇ ਅਗਨੀ ਦਾ।
ਫੇਰ ਇਸ ਤਰ੍ਹਾਂ ਕਈ ਸਾਲ ਲਾ ਦਿੰਦੇ ਨੇ, ਸਿੱਧੀ ਕਰਦੇ ਨੇ ਜੀ। ਫਿਰ ਗਲ ਤੱਕ ਪਾਉਣ ਦਾ ਧਿਆਨ ਕਰਦੇ ਨੇ, ਫਿਰ ਬੈਠੇ ਰਹਿੰਦੇ ਨੇ। ਫਿਰ ਬੈਠਦੇ ਨੇ ਦਸਮ ਦਵਾਰ ਦੇ ਵਿੱਚ ਧਿਆਨ ਲਾ ਕੇ ਆਕਾਸ਼ ਦਾ। ਪੰਜਾਂ ਤੱਤਾਂ ਦੀ ਧਾਰਨਾ ਦੀ ਸਮਾਧੀ ਲੱਗਦੀ ਹੈ ਵੱਖਰੀ ਵੱਖਰੀ। ਇਹ ਕਈ ਸਾਲਾਂ 'ਚ ਸਿਰੇ ਲੱਗਦੀ ਗੱਲ, 2-2 3-3 ਸਾਲ ਲਾ ਕੇ ਉਹ ਧਿਆਨ ਕਰਦੇ ਨੇ। ਹੁਣ ਉਹਨੇ ਪੰਜ ਤੱਤਾਂ ਦੀ ਸਾਧਨਾ ਕੀਤੀ ਜਿਹੜੀ, ਜੇ ਉਹ ਬੰਦੇ ਨੂੰ ਧਰਤੀ ਵਿੱਚ ਦੱਬ ਦਈਏ ਤਾਂ ਦੱਬਿਆ ਨਹੀਂ ਜਾਂਦਾ, ਕਿਉਂਕਿ ਉਹਨੇ ਧਰਤੀ ਦੀ ਸਾਧਨਾ ਕੀਤੀ ਹੋਈ ਆ। ਜੇ ਉਹਨੂੰ ਪਾਣੀ 'ਚ ਡੁਬੋਈਏ ਉਹ ਡੁੱਬਦਾ ਨਹੀਂ, ਕਿਉਂਕਿ ਉਹਨੇ ਲੱਕ ਤੱਕ ਪਾਣੀ ਦਾ ਧਿਆਨ ਕਰਕੇ ਸਾਧਨਾ ਕੀਤੀ। ਜੇ ਉਹਨੂੰ ਅੱਗ ਵਿੱਚ ਸੁੱਟ ਦਈਏ ਉਹ ਸੜਦਾ ਨਹੀਂ, ਕਿਉਂਕਿ ਨਾਭੀ ਤੱਕ ਅੱਗ ਦਾ ਧਿਆਨ ਕੀਤਾ ਹੋਇਆ। ਪੌਣ ਦੇ ਵਿੱਚ ਉੱਡਦਾ ਨਹੀਂ, ਪੌਣ ਉਹ ਤੇ ਅਸਰ ਨਹੀਂ ਪਾਉਂਦੀ, ਕਿਉਂਕਿ ਗਲ ਤੱਕ ਪੌਣ ਦਾ ਧਿਆਨ ਕੀਤਾ। ਆਕਾਸ਼ ਦੇ ਵਿੱਚ ਉੱਡਣ ਲੱਗ ਜਾਂਦਾ, ਕਿਉਂਕਿ ਉਹਨੇ ਆਕਾਸ਼ ਦਾ ਧਿਆਨ ਕੀਤਾ। ਇਹਨੂੰ ਕਹਿੰਦੇ ਨੇ ਜੋਗ ਜੁਗਤ। ਇਹ ਜੋਗ ਦੀ ਇੱਕ ਜੁਗਤੀ ਹੈ। ਪਰ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਜਿਹੜਾ ਨਾਮ ਦਾ ਸੁਣਨਾ ਨਾ, ਸੁਣਨ ਦੇ ਨਾਲ ਹੀ ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹਿ ਨ ਸਾਕੈ ਜਾਲੇ। ਜਿਹੜਾ ਗੁਰੂ ਦਾ ਸ਼ਬਦ ਦਾ ਅਭਿਆਸ ਕਰਨਾ ਹੈ, ਇਹਦੇ ਨਾਲ ਸੁਤੇ ਸਿੱਧੀ ਉਹ ਬੰਦੇ ਨੂੰ ਧਰਤੀ 'ਚ ਦੱਬ ਤੋਂ ਦੱਬਿਆ ਨਹੀਂ ਜਾਂਦਾ, ਪੌਣ ਅੜਾ ਨਹੀਂ ਸਕਦੀ, ਆਕਾਸ਼ ਵਿੱਚ ਉਹ ਉੱਡਣ ਲੱਗ ਜਾਂਦਾ, ਅੱਗ ਸਾੜ ਨਹੀਂ ਸਕਦੀ, ਪਾਣੀ ਉਹਨੂੰ ਰੋੜ ਕੇ ਨਹੀਂ ਜਾਂਦਾ। ਭਾਈ ਬਿਧੀ ਚੰਦ ਮੱਚਦੇ ਭੱਠ 'ਚ ਵੜ ਗਏ, ਪਰ ਨਾਮ ਦੇ ਆਸਰੇ ਬਚ ਗਏ। ਭਾਹੇ ਬਲੰਦੜੀ ਬੁਝ ਗਈ, ਪਰ ਖੰਦੜੋ ਪ੍ਰਭਾਵ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ, ਨਾਮ ਦੇ ਸ਼ਰਵਣ ਵਿੱਚ ਹੀ ਇੰਨੀ ਸ਼ਕਤੀ ਹੈ ਕਿ ਸ਼ਰਵਣ ਕਰਨ ਦੇ ਨਾਲ ਹੀ ਸੁਣਿਆ ਸਤ ਸੰਤੋਖ ਗਿਆਨ। ਪਹਿਲਾਂ ਤਾਂ ਸੁਣਨ ਤੋਂ ਪਤਾ ਲੱਗਦਾ ਸਤ, ਸਤ ਪ੍ਰਤੱਗੀ ਹੋਣਾ। ਪੁਰਾਣਿਆਂ ਵਿੱਚੋਂ ਕੁਝ ਸਾਖੀਆਂ ਆ ਜਾਣਗੀਆਂ, ਕੁਝ ਨਵਿਆਂ ਵਿੱਚੋਂ ਆ ਜਾਣਗੀਆਂ। ਪੁਰਾਣੀਆਂ ਸਾਖੀਆਂ ਵਿੱਚੋਂ ਕੁਝ ਰਾਜਾ ਦਸ਼ਰਥ, ਭ੍ਰਿਗੂ, ਦਲੀਪ ਰਾਜਾ, ਰਘੂ ਰਾਜਾ, ਇਹ ਜਿਹੇ ਰਾਜੇ ਸਤੀ ਪੁਰਸ਼ ਹੋਏ ਨੇ, ਜਿਨ੍ਹਾਂ ਦਾ ਇੱਕ ਇਹ ਚੀਜ਼ ਹੈ ਕਿ ਪ੍ਰਾਣ ਜਾਏ ਪਰ ਵਚਨ ਨਾ ਜਾਏ। ਜਿਹੜੀ ਗੱਲ ਕਰ ਦਿੱਤੀ ਉਹ ਜਾਣੀ ਨਹੀਂ ਚਾਹੀਦੀ, ਬਚਨ ਕਰੇ ਤਾਂ ਖਿਸਕ ਜਾਏ। ਬੋਲੇ ਸਭ ਕੱਚਾ। ਉਹ ਜਿਹੜਾ ਕੱਚਾ ਆਦਮੀ ਹੈ ਉਹ ਸਤੀ ਨਹੀਂ ਹੁੰਦਾ। ਸਤ, ਸਤ ਰੱਖਣਾ, ਸੱਚ ਪ੍ਰਤੱਗੀ ਹੋਣਾ, ਜਿਹੜੀ ਗੱਲ ਕਹਿਤੀ ਉਹ ਤੇ ਨਿਭਣਾ, ਇਹਨੂੰ ਕਹਿੰਦੇ ਸਤ। ਇਹ ਜਿਹੜਾ ਸਤ ਹੈ ਹਰੇਕ ਬੰਦੇ 'ਚ ਨਹੀਂ ਆਉਂਦਾ, ਖਾਸ ਕਰ ਅੱਜ ਦੇ ਯੁੱਗ ਵਿੱਚ। ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਕਹਿ ਹੋਰ ਗੱਲ ਜਾਣੀ, ਕਹਿਣਗੇ 2 ਮਿੰਟ ਤੱਕ ਆਇਆ ਬਸ, ਆਉਂਦੇ ਨਹੀਂ, ਕਈ ਘੰਟੇ ਨਹੀਂ ਆਉਂਦੇ। ਫਿਰ ਪੁਰਾਣੇ ਲੋਕ ਇਸ ਤਰ੍ਹਾਂ ਨਹੀਂ ਸੀ ਕਰਦੇ ਸੀ, ਉਹ ਜੋ ਕਹਿ ਗਏ ਸੋ ਕਰਦੇ ਸਨ। ਜੋ ਬਚਨ ਉਹਨਾਂ ਨੇ ਕਰ ਦਿੱਤਾ ਉਹੀ ਬਚਨ ਨਿਭਾਉਣਾ ਹੈ ਉਹਨਾਂ ਨੇ। ਫਿਰ ਇਸੇ ਤਰ੍ਹਾਂ ਹੀ ਗੁਰਸਿੱਖਾਂ ਨੇ ਦਸਾਂ ਸਰੂਪਾਂ ਤੱਕ ਬਚਨ ਨਿਭਾਏ, ਜਿਹੜੇ ਜਿਹੜੇ ਬਚਨ ਕੀਤੇ ਨੇ, ਕਿਉਂਕਿ ਇਹ ਅਸਲ ਵਿੱਚ katha ਚੱਲ ਹੀ ਪਹਿਲੇ ਪਾਤਸ਼ਾਹ ਵੇਲੇ ਦੀ ਰਹੀ ਆ। ਹੁਣ ਜੇ ਇਹਦੇ 'ਚ ਆਪਾਂ ਬਾਕੀ ਦੇ ਬਾਅਦ ਦੇ ਸਰੂਪਾਂ ਦੀ ਵਿਚਾਰ ਲਾ ਸਕਦੇ ਹਾਂ, ਪਰ ਕਿਉਂਕਿ ਜਿਹੜੀ ਚਰਚਾ ਹੋ ਰਹੀ ਉਹ ਸਿੱਧਾਂ ਨਾਲ ਹੋ ਰਹੀ ਹੈ, ਇਸ ਕਰਕੇ ਉਹਨਾਂ ਦੇ ਮਤ ਮੁਤਾਬਕ ਹੀ ਉਹਨਾਂ ਨੂੰ ਸਮਝਾਇਆ ਜਾ ਰਿਹਾ। ਵਿੱਚ ਵਿੱਚ ਆਪਾਂ ਬਾਅਦ ਦੇ ਬਚਨ ਵੀ ਕਰ ਸਕਦੇ ਹਾਂ। ਹੁਣ ਤੁਸੀਂ ਦੇਖ ਲਓ, ਸਤ ਰੱਖਿਆ ਜਿਨ੍ਹਾਂ ਜਿਨ੍ਹਾਂ ਨੇ, ਇੱਕ ਸਾਖੀ ਲੈ ਲਈ ਆਪਾਂ ਦਸ਼ਰਥ ਦੀ, ਉਹਨੇ ਸਤ ਰੱਖਿਆ। ਕੈਕਈ ਨੂੰ ਬਚਨ ਦੇਤਾ ਵੀ ਮੈਂ ਤੇਰੇ ਮੌਕੇ ਤੇ ਤੈਨੂੰ 3 ਵਰ ਦਿਆਂਗਾ, ਜਿਹੜੇ ਉਹਨੇ ਕਿਹਾ ਸੀ ਮੰਗ ਕੀ ਮੰਗਦੀ, 3 ਚੀਜ਼ਾਂ ਮੰਗਾਂਗੀ, ਫੇਰ ਕਿਤੇ ਮੰਗਾਂਗੀ। ਸੋ ਇਸ ਪ੍ਰਕਾਰ ਦੇ ਜਿਹੜੀ ਚੀਜ਼ਾਂ ਹੁੰਦੀਆਂ ਨੇ, ਬਚਨ ਕਰਕੇ ਫਿਰ ਮੁੱਕਰਨਾ ਨਾ, ਇਹਨੂੰ ਸੱਤ ਕਹਿੰਦੇ ਨੇ। ਤੇ ਆਪਣੇ ਸਿੰਘਾਂ ਨੇ ਵੀ ਦਸਾਂ ਸਰੂਪਾਂ ਤੱਕ ਹੁਣ ਤੱਕ ਵੀ ਕਈ ਸੱਤ ਵਿੱਚ ਕਾਇਮ ਰਹਿੰਦੇ ਨੇ, ਜਿਹੜੇ ਆਪਣੇ ਕੀਤੇ ਹੋਏ ਬਚਨ ਤੋਂ ਮੁੱਕਰਦੇ ਨਹੀਂ ਹਨ, ਜੋ ਮਰਜ਼ੀ ਹੋ ਜਾਏ। ਇਸ ਪ੍ਰਕਾਰ ਇਹ ਸੁਣ ਕੇ ਹੀ ਪਤਾ ਲੱਗਦਾ ਕਿ ਸਤ ਕੀ ਚੀਜ਼ ਹੈ, ਸੰਤੋਖ ਕਿਹਨੂੰ ਕਹਿੰਦੇ ਨੇ। ਯਥਾ ਲਾਭ ਤਥਾ ਸੰਤੁਸ਼ਟ ਹੋਣਾ ਸੰਤੋਖ ਹੈ, ਜਿੰਨਾ ਮਿਲ ਗਿਆ ਖਾ ਲਿਆ। ਗਿਆਨ ਪਤਾ ਲੱਗਦਾ ਕਿ ਗਿਆਨ ਦਾ ਮਤਲਬ ਕੀ ਹੈ। ਗਿਆਨ ਸਧਾਰਨ ਨੌਲੇਜ ਵੀ ਹੁੰਦੀ ਹੈ ਆਮ ਚੀਜ਼ਾਂ ਦੀ, ਪਰ ਇੱਥੇ ਗਿਆਨ ਦੇ ਨੰਨੇ ਨੂੰ ਔਂਕੜ ਹੈ ਬ੍ਰਹਮ ਗਿਆਨ। ਵੈਸੇ ਹੁਣ ਇਹਦੇ 'ਚ ਹੀ ਦੋ ਚੀਜ਼ਾਂ ਆ ਜਾਂਦੀਆਂ, ਇੱਕ ਗਿਆਨ ਤੇ ਇੱਕ ਧਿਆਨ। ਜਿਹੜੀ ਚੀਜ਼ ਦਾ ਕੋਈ ਸਰੂਪ ਨਹੀਂ ਹੈ ਉਹਦਾ ਆਪਾਂ ਧਿਆਨ ਨਹੀਂ ਕਰ ਸਕਦੇ, ਉਹਦਾ ਗਿਆਨ ਲੈ ਸਕਦੇ ਹਾਂ। ਜਿਹੜੀ ਚੀਜ਼ ਦਾ ਕੋਈ ਆਕਾਰ ਹੈ ਉਹਦਾ ਧਿਆਨ ਕਰ ਸਕਦੇ ਹਾਂ। ਇਹ ਵੀ ਸੁਣ ਕੇ ਹੀ ਪਤਾ ਲੱਗਦਾ। ਉਹੀ ਪੰਕਤੀ ਫੇਰ ਆਉਂਦੀ ਇੱਥੇ ਕਿ ਧਿਆਨ ਮੈਂ ਨਾ ਆਵੇ, ਜੋ ਧਿਆਨ ਚ ਆਉਂਦਾ ਹੀ ਨਹੀਂ ਉਹਦਾ ਤਾਂ ਫਿਰ ਗਿਆਨ ਹੀ ਹੈ। ਪਰ ਮਹਾਰਾਜ ਕਹਿੰਦੇ ਤਾ ਕੋ ਧਿਆਨ ਕੀਜੈ ਧਿਆਈਐ।
ਮਹਾਰਾਜ ਨਾਲੇ ਤੁਸੀਂ ਕਹਿੰਦੇ ਧਿਆਨ 'ਚ ਨਹੀਂ ਆਉਂਦਾ, ਫਿਰ ਧਿਆਨ ਉਹਦਾ ਕਿਵੇਂ ਕਰੀਏ? ਕਹਿੰਦੇ ਉਹਨੂੰ ਇਉਂ ਧਿਆਨ ਕਰੋ ਵੀ ਬਹੁਤ ਪ੍ਰਕਾਸ਼ ਹੀ ਪ੍ਰਕਾਸ਼ ਹੈ, ਪ੍ਰਕਾਸ਼ ਹੀ ਪ੍ਰਕਾਸ਼ ਹੈ, ਬਸ ਹੋਰ ਕੁਛ ਨਹੀਂ ਹੈ। ਔਰ ਉਹ ਸਰਬ ਵਿਆਪਕ ਪ੍ਰਕਾਸ਼ ਹੈ। ਇਉਂ ਧਿਆਨ ਕਰਕੇ ਉਸ ਅਕਾਲ ਪੁਰਖ ਦਾ, ਫਿਰ ਇਹਦੇ ਵਿੱਚ ਵੀ ਨਿਰਮਲਤਾ ਆਉਂਦੀ ਹੈ। ਪ੍ਰਕਾਸ਼ ਤਾਂ ਕਈ ਪ੍ਰਕਾਰ ਦਾ, ਪ੍ਰਕਾਸ਼ ਤਾਂ ਸੂਰਜ ਦੇ ਚੜ੍ਹਾਓ ਵੇਲੇ ਪਹੁ ਫਟਾਲੇ ਸਵੇਰੇ 5:15 ਵਜੇ ਦੇ ਕਰੀਬ ਮਾੜਾ ਮਾੜਾ ਪ੍ਰਕਾਸ਼ ਹੁੰਦਾ, ਪਰ ਉਹ 'ਚ ਹਨੇਰਾ ਮਿਲਿਆ ਹੁੰਦਾ। ਫਿਰ 5:30 ਵਜੇ ਥੋੜਾ ਜਿਹਾ ਹੋਰ ਪ੍ਰਕਾਸ਼, ਪਰ ਉਹ ਵੀ ਕਲੀਅਰ ਨਹੀਂ ਹੈ। ਪਰ ਜਦੋਂ ਸੂਰਜ ਚੜ੍ਹਦਾ ਹੈ ਉਦੋਂ ਲਾਲੀ ਦਾ ਪ੍ਰਕਾਸ਼ ਹੈ, ਉਹ ਵੀ ਪੂਰਾ ਸਾਫ਼ ਨਹੀਂ ਹੈ। ਪੂਰਾ ਸਾਫ਼ ਪ੍ਰਕਾਸ਼ ਤਾਂ ਇਸ ਵਕਤ ਹੈ ਜਿਹਦੇ ਵਿੱਚ ਪਾਰਦਰਸ਼ਕ ਹੈ, ਸਾਰਾ ਕੁਝ ਨਜ਼ਰ ਆਉਂਦਾ। ਬ੍ਰਹਮ ਗਿਆਨ ਵਿੱਚ ਪਾਰਦਰਸ਼ਕ ਪ੍ਰਕਾਸ਼ ਹੁੰਦਾ ਇੱਕ ਪ੍ਰਕਾਸ਼ ਤਾਂ ਉਦੋਂ ਹੀ ਧੁੰਦ ਪਈ ਹੁੰਦੀ ਹੈ, ਧੁੰਦ ਵਿੱਚ ਆਪਾਂ ਨੂੰ ਧੁੰਦਲਾ ਜਿਹਾ ਦਿਖਦਾ ਦੂਰ ਦੂਰ ਤੱਕ, ਜਦੋਂ ਥੋੜੀ ਥੋੜੀ ਧੁੰਦ ਪਈ ਹੋਵੇ ਪ੍ਰਕਾਸ਼ ਤਾਂ ਉਹ ਵੀ ਹੈ। ਪਰ ਜੇ ਆਪਾਂ ਕਹੇ ਧੁੰਦ ਹਟ ਜਾਂਦੀ ਤਾਂ ਚੰਗਾ ਸੀ, ਕਿਉਂਕਿ ਸਾਨੂੰ ਤਾਂ ਗੱਡੀ ਚਲਾਉਣੀ ਬਹੁਤ ਔਖੀ ਹੋਈ ਪਈ, ਜਾਣਾ ਆਉਣਾ ਬੜਾ ਔਖਾ। ਜੇ ਧੁੰਦ ਹਟ ਜਾਏ ਤਾਂ ਬਿਲਕੁਲ ਹੀ ਸ਼ੁੱਧ ਪ੍ਰਕਾਸ਼ ਹੋ ਜਾਂਦਾ, ਬਿਲਕੁਲ ਪਾਰਦਰਸ਼ਕ ਪ੍ਰਕਾਸ਼ ਹੈ ਪਰਮੇਸ਼ਰ। ਜਿੰਨਾ ਹੁਣ ਪਾਰਦਰਸ਼ਕ ਆਪਾਂ ਇੱਕ ਦੂਜੇ ਨੂੰ ਦੇਖ ਰਹੇ ਹਾਂ, ਇੰਨਾ ਹੀ ਪਾਰਦਰਸ਼ਕ ਪਰਮੇਸ਼ਰ ਦਾ ਪ੍ਰਕਾਸ਼ ਹੈ, ਉਦਾਹਰਣ ਵਜੋਂ ਹੈ, ਪਰ ਇੰਨਾ ਹੈ ਨਹੀਂ। ਇਸ ਤੋਂ ਵੀ ਕਰੋੜਾਂ ਗੁਣਾ, ਅਰਬਾਂ ਗੁਣਾ ਜ਼ਿਆਦਾ ਪਾਰਦਰਸ਼ਕ ਪ੍ਰਕਾਸ਼ ਹੈ ਪਰਮੇਸ਼ਰ ਦਾ। ਸੋ ਮਹਾਰਾਜ ਕਹਿੰਦੇ ਇਸ ਕਰਕੇ ਉਸ ਪ੍ਰਕਾਸ਼ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਉਹ ਪ੍ਰਕਾਸ਼। ਸੋ ਸਤਿਗੁਰੂ ਮਹਾਰਾਜ ਕਹਿੰਦੇ ਨੇ ਜੇ ਆਪਾਂ ਸਤ ਚਾਹੁੰਦੇ ਆ ਸਾਰੇ ਜਾਣੇ ਕਿ ਮੈਂ ਸਤ ਪ੍ਰਤੱਗੀ ਬਣਾ, ਮੇਰੀ ਜ਼ੁਬਾਨ ਦੇ ਉੱਤੇ ਸਦਾ ਸਤ ਰਹੇ, ਸੰਤੋਖ ਆਵੇ ਮੈਨੂੰ, ਮੇਰੇ ਹਿਰਦੇ 'ਚ ਸੰਤੋਖ ਬਣਿਆ ਰਹੇ, ਗਿਆਨ ਪ੍ਰਾਪਤ ਹੋਵੇ ਮੇਰੀ ਬੁੱਧੀ ਵਿੱਚ, ਸੰਤੋਖ ਹੋਵੇ ਮੇਰੇ ਹਿਰਦੇ ਵਿੱਚ, ਸਤ ਹੋਵੇ ਮੇਰੀ ਜ਼ੁਬਾਨ ਦੇ ਉੱਤੇ, ਤਾਂ ਫਿਰ ਸੁਣਿਆ। ਨਾਮ ਦੇ ਸੁਣਨੇ ਕਰਕੇ ਬੰਦੇ ਦੇ ਅੰਦਰ ਸਤ, ਸੰਤੋਖ, ਗਿਆਨ, ਦਇਆ, ਧਰਮ, ਵਿਚਾਰ, ਖਿਮਾ, ਧੀਰਜ, ਸਾਰੇ ਗੁਣ ਜਿਹੜੇ ਨੇ ਨਾਮ ਦੇ ਬੂਟੇ ਨੂੰ ਲੱਗਦੇ ਨੇ।